ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਟਾਈਮ ਹੈਗਾ ਰਾਤ ਦੇ ਜਿਹੜੇ ਹੈਗੇ 9 ਵੱਜ ਗਏ ਨੇ। ਹੁਣ ਮੈਂ ਸੂਟ ਕਟਿੰਗ ਕਰੇ ਨੇ ਜਿਹੜੇ ਹੈਗੇ, ਅੱਜ 5-6 ਸੂਟ ਕਟਿੰਗ ਕਰੇ ਆਪਾਂ ਨੇ। ਹੁਣ ਇਸ ਤਰ੍ਹਾਂ ਮੈਂ ਕਟਿੰਗ ਕਰਕੇ ਸਾਰੇ ਜਿੱਦਾਂ ਬੰਨ੍ਹ ਦਿੰਦੀ ਹੁੰਦੀ ਆ, ਫਿਰ ਸਾਰਾ ਗਾਹ ਜਿਹਾ ਨਹੀਂ ਪੈਂਦਾ ਹੈਗਾ। ਜਿਹੜੇ ਜਿਹੜੇ ਸਿਲਾਈ ਵਾਲੇ ਹੁੰਦੇ ਨੇ ਹਨਾ, ਉਹ ਫਿਰ ਇਕੱਲਾ ਇਕੱਲਾ ਪੀਸ ਖੋਲ੍ਹ ਕੇ ਚਲੋ ਸਿਲਾਈ ਕਰਿਆ ਜਾਂਦਾ। ਜਿੱਦਾਂ ਸਲਵਾਰਾਂ ਵਗੈਰਾ ਹਨਾ ਆਪਾਂ ਦਿੰਨੇ ਹੁੰਦੇ ਹਾਂ ਸਿਲਾਈ ਵਾਸਤੇ, ਸਲਵਾਰ ਕੱਟ ਕੇ, ਬੈਲਟ ਕੱਟ ਕੇ, ਸਾਰਾ ਸਲਵਾਰ ਦੀ ਕਟਿੰਗ ਕਰਕੇ ਅਲੱਗ ਬੰਨ੍ਹ ਦਿੰਦੇ ਹਾਂ, ਕਮੀਜ਼ ਦੀ ਕਟਿੰਗ ਕਰਕੇ ਅਲੱਗ ਬੰਨ੍ਹ ਦਿੰਦੇ ਹਾਂ। ਦੇਖੋ, ਇਸ ਤਰ੍ਹਾਂ ਮੈਂ ਜਿਹੜੇ ਹੈਗੇ ਬੰਨ੍ਹ ਲੈਂਦੀ ਹੁੰਦੀ ਹਾਂ। ਕਮੀਜ਼ਾਂ ਦੀਆਂ ਹਜੇ ਕਾਟਾ ਵਗੈਰਾ ਪਾਉਣ ਵਾਲੀਆਂ ਰਹਿੰਦੀਆਂ ਨੇ, ਦੋ ਤਿੰਨ ਕਮੀਜ਼ ਲਾਹ ਕੇ ਰੱਖ ਤੇ। ਮੈਂ ਕਿਹਾ ਚਲੋ ਸਲਵਾਰਾਂ ਹੁਣ ਭੇਜਣੀਆਂ ਨੇ ਹਨਾ, ਸਲਵਾਰਾਂ ਜਲਦੀ ਬਣ ਜਾਣਗੀਆਂ। 5-6 ਸਲਵਾਰਾਂ ਨੇ ਇਹਦੇ ਵਿੱਚ, ਬਾਕੀ ਕਮੀਜ਼ ਹੈਗੇ ਨੇ, ਇੱਕ ਦੋ ਕਮੀਜ਼ਾਂ ਦੀ ਕਟਿੰਗ ਕਰ ਲਈ ਆ, ਕਿਉਂਕਿ ਕਮੀਜ਼ ਮੈਂ ਖੁਦ ਹੀ ਬਣਾਉਣੀ ਹੁੰਦੀ ਆ ਹਨਾ। ਤੇ ਬਾਕੀ ਹੁਣ ਸੀਜ਼ਨ ਹੈਗਾ ਜੀ, ਮੈਰਿਜ ਸੀਜ਼ਨ ਚੱਲ ਰਿਹਾ ਹੈ ਨਾ, ਉਹਦੇ ਕਰਕੇ ਥੋੜ੍ਹਾ ਜਿਹਾ ਮੇਕਅੱਪਾਂ ਦਾ ਕੰਮ ਜ਼ਿਆਦਾ ਚੱਲਦਾ, ਸਿਲਾਈ ਬਹੁਤ ਘੱਟ ਹੁੰਦੀ ਹੈ। ਜਿੱਦਾਂ ਚਲੋ ਸਲਵਾਰਾਂ ਵਗੈਰਾ ਆਪਾਂ ਕਟਿੰਗ ਕਰਕੇ ਦੇ ਦਿੰਦੇ ਹਾਂ, ਕਮੀਜ਼ ਫਿਰ ਵਿੱਚ ਦੀ ਰਾਤ ਰੂਤ ਨੂੰ ਕੱਢ ਲੈਂਦੇ ਹਾਂ। ਤੇ ਹੁਣ ਵੀ ਅੱਜ ਮੈਂ ਸਿਲਾਈ ਨਹੀਂ ਕੀਤੀ ਹੈਗੀ, ਨਹੀਂ ਜਿਹੜਾ ਹੈਗਾ ਇੱਕ ਅੱਧਾ ਕਮੀਜ਼ ਜਾਂ ਇੱਕ ਜਾਂ ਡੇਢ ਕਮੀਜ਼ ਜੇ ਲਾਈਨਿੰਗ ਵਾਲਾ ਹੁੰਦਾ ਤਾਂ ਇੱਕ ਮਸਾਂ ਬਣਦਾ ਹੈ ਨਾ। ਰਾਤ ਨੂੰ ਵੀ ਆ ਕੇ ਬਣਾ ਲੈਂਦੇ ਹੁੰਦੇ ਹਾਂ, ਕਿਉਂਕਿ ਉੱਥੇ ਬੁਟੀਕ 'ਤੇ ਸਾਰਾ ਦਿਨ ਆਵਾਜਾਈ ਰਹਿੰਦੀ ਹੈ ਨਾ। ਬਾਕੀ ਪਹਿਲਾਂ ਆਪਣੇ ਹੈ ਨਾ ਸਟੂਡੈਂਟ ਹੁੰਦੇ ਆ, ਜਿਹੜਾ ਹੈਗਾ 2 ਵਜੇ ਤੱਕ ਤਾਂ ਸਟੂਡੈਂਟ ਹੀ ਰਹਿੰਦੇ ਆ, ਚਲੋ ਉਹਨਾਂ ਨੂੰ ਕੰਮ ਵਗੈਰਾ ਦੱਸਣਾ ਹੈ ਨਾ। ਅੱਜ ਬਾਕੀ ਮੇਕਅਪ ਬਹੁਤ ਸੀਗੇ, ਅੱਜ ਸਾਡੇ ਕੋਲ ਮੇਕਅਪ ਉੱਥੇ ਵੀ ਸੀਗੇ, ਫਿਰ ਘਰੇ ਆ ਕੇ ਉਰੇ ਫੇਸ਼ੀਅਲ ਵਗੈਰਾ ਕਰੇ। ਬਾਕੀ ਜਿਹੜਾ ਉਰੇ ਕਸਟਮਰ ਹੈ ਨਾ, ਉਹ ਵੀ ਰਾਤ ਨੂੰ ਆ ਜਾਂਦਾ ਜੀ। ਸਵੇਰੇ ਤਾਂ ਜਲਦੀ ਜਲਦੀ ਬੁਟੀਕ 'ਤੇ ਜਾਣਾ ਹੁੰਦਾ, ਕੰਮ ਹੀ ਮਸਾਂ ਨਿਬੜਦੇ ਆ, ਸਵੇਰੇ ਤਾਂ ਫਟਾਫਟ ਕੰਮ ਕਰਕੇ ਜਾਣਾ ਪੈਂਦਾ। ਹੁਣ ਆਪਾਂ ਜਿਹੜੇ ਹੈਗੇ ਫੇਸ਼ੀਅਲ ਵੀ ਸੀਗੇ ਮੇਰੇ ਕੋਲੇ, ਦੇਖੋ ਗੋਟੇ ਲੈਸਾਂ ਵਗੈਰਾ ਉੱਦਾਂ ਹੀ ਪਏ ਨੇ, ਜਿਹੜੇ ਕੋਈ ਇਹਨਾਂ 'ਤੇ ਲਗਾਉਣੇ ਪੈਂਦੇ ਆ ਹਨਾ। ਜਿੱਦਾਂ ਹੁਣ ਅਸੀਂ ਘੱਗਰੇ ਵਗੈਰਾ ਬਣ ਰਹੇ ਤੇ ਹਨਾ, ਡਰੈਸਾਂ ਜ਼ਿਆਦਾ ਬਣਦੀਆਂ ਨੇ। ਚਲੋ ਇਹ ਤਾਂ ਥੋੜ੍ਹੇ ਜਿਹੇ ਗਰਮ ਸੂਟ ਹੀ ਆ, ਅੱਜ ਮੈਂ ਲਾਈਨਿੰਗ ਵਾਲਾ ਸੂਟ ਕੋਈ ਨਹੀਂ ਕੱਟਿਆ ਹੈਗਾ। ਉੱਥੇ ਪਹਿਲਾਂ ਹੀ ਦੋ ਸੂਟ ਲਾਈਨਿੰਗ ਵਾਲੇ ਕੱਟੇ ਪਏ ਨੇ, ਜਿਹੜੇ ਸ਼ਰਟਾਂ ਬਣਾਉਣੀਆਂ ਨੇ, ਸਲਵਾਰਾਂ ਉਹਨਾਂ ਦੀਆਂ ਬਣੀਆਂ ਪਈਆਂ ਨੇ। ਐਤਕੀ ਅੱਗੇ ਮੈਂ ਕਮੀਜ਼ਾਂ ਮੂਹਰੇ ਕਰ ਦਿੰਦੀ ਹੁੰਦੀ ਹਾਂ, ਸਲਵਾਰਾਂ ਬਾਅਦ 'ਚੋਂ ਬਣਦੀਆਂ ਨੇ। ਹੁਣ ਸਾਡੇ ਸਲਵਾਰਾਂ ਮੂਹਰੇ ਚੱਲ ਰਹੀਆਂ ਨੇ, ਕਿਉਂਕਿ ਮੇਰੇ ਕੋਲੇ ਇੱਧਰ ਸਲੂਨ 'ਤੇ ਕਸਟਮਰ ਹੋਣ ਕਰਕੇ ਹੈ ਨਾ, ਤੇ ਸਿਲਾਈ ਬਹੁਤ ਘੱਟ ਹੁੰਦੀ ਹੈ। ਤੇ ਹੁਣ ਚਲੋ ਦੇਖਦੇ ਹਾਂ, ਇੱਕ ਦੋ ਫਰਾਕਾਂ ਬਣਾਉਣ ਵਾਲੀਆਂ ਨੇ, ਉਹ ਮੇਰੇ ਸਟੂਡੈਂਟ ਬਣਾ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ। ਜਿਹੜੇ ਪਹਿਲਾਂ ਜਿਨ੍ਹਾਂ ਨੂੰ ਪਹਿਲਾਂ ਸਿਲਾਈ ਆਉਂਦੀ ਹੈ ਹਨਾ, ਆਪਣੇ ਕੋਲੇ ਕੁਛ ਡਿਜ਼ਾਈਨਰ ਸਿੱਖਣ ਲੱਗੇ ਨੇ, ਉਹ ਵੀ ਹੱਥ ਵਟਾ ਦਿੰਦੇ ਆ। ਵਧੀਆ ਆਪਣੀ ਜਿਹੜੀ ਹੈਗੀ ਹੈਲਪ ਹੋ ਜਾਂਦੀ ਹੈ ਇੰਨੇ ਨਾਲ ਹੀ ਹਨਾ। ਬਾਕੀ ਸਾਰੇ ਸਟੂਡੈਂਟਾਂ ਨੂੰ ਇਹ ਲੱਗਿਆ ਨੂੰ ਹੁਣ ਟਾਈਮ ਹੈਗਾ, ਬਹੁਤ ਸੋਹਣਾ ਸਫਾਈ ਦਾ ਕੰਮ ਕਰਦੇ ਆ। ਹੁਣ ਇਹਨਾਂ ਨੂੰ ਮੈਂ ਸਲਵਾਰਾਂ ਵਾਲੇ, ਜਿਹੜੇ ਸਲਵਾਰਾਂ ਵਾਲਿਆਂ ਨੂੰ ਦੇਣੀਆਂ ਨੇ ਨਾ ਸਿਲਾਈ ਵਾਸਤੇ, ਇਹਨਾਂ ਦੇ ਰੀਲਾਂ ਮਿਲਾ ਕੇ ਸਵੇਰੇ ਮਿਲਾਵਾਂਗੇ। ਹੁਣ ਹਨੇਰੇ ਹੋਏ ਰੰਗ ਦਾ ਨਹੀਂ ਪਤਾ ਲੱਗਦਾ ਹੈਗਾ। ਸਵੇਰੇ ਇਹਨਾਂ ਦੇ ਰੀਲਾਂ ਮਿਲਾ ਕੇ ਰੀਲਾਂ ਪਾ ਦਾਂਗੇ, ਵਿੱਚ ਪਾ ਦਾਂਗੇ। ਚਲੋ ਫਿਰ ਚਲੋ ਇਹ ਸਿਲਾਈ ਹੋ ਜਾਣਗੀਆਂ। ਫਿਰ ਚਲੋ ਕੰਮ ਜਿਹੜਾ ਹੈਗਾ ਜੀ ਬਹੁਤ ਜ਼ਿਆਦਾ ਕੰਮ ਖਿੱਚਦਾ ਹੈਗਾ। ਇੰਨੇ ਜ਼ਿਆਦਾ ਕੱਪੜੇ ਆਏ ਪਏ ਨੇ ਸਿਲਾਈ ਵਾਸਤੇ, ਗਰੇ ਲੱਗੇ ਪਏ ਨੇ, ਐਂ ਲਾਈਨਾਂ ਚਿਣੀਆਂ ਪਈਆਂ ਨੇ ਜਿਹੜੇ ਮਗਰਲੇ ਨੇ। ਆਹ ਸੂਟ ਪਤਾ ਨਹੀਂ ਕਹਿੰਦੇ ਨੇ ਮੈਨੂੰ ਛੇਤੀ ਕੱਟ ਲਓ, ਇਹਨਾਂ ਨੂੰ ਮੈਂ ਉੱਪਰ ਰੱਖ ਦਿੰਦੀ ਆ, ਫਿਰ ਉਰੇ ਡਿੱਗ ਪੈਂਦੇ ਨੇ। ਦੋ ਸੂਟ ਇਹਦੇ ਵਿੱਚ ਨੇ, ਇਹ ਉਰੋਂ ਹੀ ਕਿਸੇ ਭੈਣ ਦੇ ਆਏ ਹੋਏ ਨੇ ਇਹਨਾਂ ਦੀ ਹਜੇ। ਬਾਕੀ ਚਲੋ ਇਹ ਹਜੇ ਗਰਮ ਸੂਟ ਨੇ ਜੀ, ਉਹਨਾਂ ਦੇ ਨਹੀਂ ਛੇਤੀ ਪਾਉਣ ਵਾਲੇ ਹੈਗੇ ਹਨਾ। ਤੇ ਆਪਾਂ ਨੂੰ ਜਿਹੜੇ ਹੈਗੇ ਉੱਥੇ ਤਾਂ ਜਿਹੜੇ ਵਿਆਹ ਵਾਲੇ ਸੂਟ ਨੇ ਉਹ ਜ਼ਰੂਰੀ ਅਗਲੇ ਦੇ ਦੇਣੇ ਪੈ ਜਾਂਦੇ ਆ, ਉਹ ਫਿਰ ਜ਼ਰੂਰੀ ਹੋ ਜਾਂਦੇ ਆ ਦੇਣੇ। ਇਹ ਚਲੋ ਅਗਲੇ ਦੇ ਲੇਟ ਫੇਟ ਵੀ ਦਿੱਤੇ ਜਾਣਗੇ, ਤਾਂ ਘਰੇ ਪਾਉਣ ਵਾਲੇ ਸੂਟ ਹੈਗੇ ਆ। ਬਾਕੀ ਹੁਣ ਜਿਹੜੇ ਵਿਆਹ ਦੇ ਹਨਾ ਦਿਨ ਵਗੈਰਾ ਰੱਖੇ ਹੁੰਦੇ ਆ ਲਾਈਨਿੰਗ ਵਾਲੇ ਸੂਟ, ਉਹਨਾਂ ਦਾ ਬਹੁਤ ਜ਼ਿਆਦਾ ਰਸ਼ ਹੈਗਾ। ਬਾਕੀ ਹੁਣ ਗਰਮ ਵੀ ਆਈ ਜਾਂਦੇ ਨੇ। 10 ਵਜੇ ਤੱਕ ਦੇਖਦੇ ਆ ਹੁਣ, ਇੱਕ ਅੱਧੀ ਨਹੀਂ ਕਮੀਜ਼ ਸਿਉਂ ਲੈਣੇ, 10 ਕੁ ਵਜੇ ਤੱਕ ਤਾਂ ਕੰਮ ਕਰਾਂਗੇ ਇੰਨੇ। ਫਿਰ ਆਹ ਲੀਰਾਂ ਲੂਰਾਂ ਚੱਕ ਕੇ ਦੇਖੋ ਕਿਵੇਂ ਗੰਦ ਪੈ ਜਾਂਦਾ ਇੱਥੇ। ਇਹ ਵਿੱਚ ਇੰਚੀ ਟੇਪ ਇਕੱਠਾ ਕਰਤਾ ਭੁਲੇਖੇ ਨਾਲ। ਇਹ ਹੁਣ ਆਪਾਂ ਲੀਰਾਂ ਇਕੱਠੀਆਂ ਕਰਕੇ ਪਾ ਦਾਂਗੇ। ਲੀਰਾਂ ਕਾਤਰਾਂ ਦੀਆਂ ਬੋਰੀਆਂ ਭਰ ਜਾਂਦੀਆਂ ਨੇ, ਜਿੰਨੀ ਕੁ ਸਿਲਾਈ ਆਈ ਜਾਂਦੀ ਆ ਉਸ ਹਿਸਾਬ ਨਾਲ ਹੀ ਲੀਰਾਂ ਕਾਤਰਾਂ ਦੀਆਂ ਬੋਰੀਆਂ ਭਰੀਆਂ ਪਈਆਂ ਨੇ ਐਡੇ ਐਡੇ। ਜਾ ਫੂਕੀ ਜਾਂਦੇ ਆ ਨਾਲੇ ਨਾਲ ਦੀ ਨਾਲ ਜਾਲੀ ਜਾਂਦੇ ਆ ਹਨਾ। ਚੁੱਲ੍ਹੇ ਦੇ ਵਿੱਚ ਵੈਸੇ ਵੀ ਜਾਲ ਦਿੰਦੇ ਹਾਂ, ਹੁਣ ਤਾਂ ਠੰਡ ਆ ਗਈ, ਚਲੋ ਚੁੱਲ੍ਹੇ ਚਾਲ੍ਹੇ ਦੇ ਵਿੱਚ ਜਿਵੇਂ ਮਰਜ਼ੀ ਹਨਾ ਜਾਲ ਲਓ ਲੀਰਾਂ, ਵਧੀਆ ਮੱਚ ਜਾਂਦੀਆਂ ਨੇ। ਬਹੁਤ ਜ਼ਿਆਦਾ ਲੀਰਾਂ ਕਿ ਉੱਥੇ ਕਿੰਨੇ ਕਿੰਨੇ ਸੂਟ ਡੇਲੀ ਦੇ ਕਟਿੰਗ ਹੁੰਦੇ ਆ। ਜੇ ਸਟੂਡੈਂਟਾਂ ਦਾ ਵੀ ਇੱਕ ਇੱਕ ਸੂਟ ਹੋ ਗਿਆ ਤਾਂ ਵੀ 7-8 ਸੂਟ ਡੇਲੀ ਦੇ ਕਟਿੰਗ ਹੋ ਜਾਂਦੇ ਆ, ਉਹਦੇ ਕਰਕੇ ਬੋਰੇ ਭਰੇ ਪਏ ਨੇਗੇ। ਉੱਥੋਂ ਚੱਕ ਲਿਆਉਣੇ, ਨਾਲ ਦੇਈ ਬਥੇਰਾ ਜਾਂਦੇ ਆ, ਬਹੁਤ ਜ਼ਿਆਦਾ ਗਰੇ ਲੱਗੇ ਪਏ ਨੇ। ਚਲੋ ਜੀ ਫੇਰ ਮਿਲਦੇ ਆ ਆਪਾਂ, ਮੈਂ ਕਰ ਲਾਂ ਇਕੱਠੇ। ਹੁਣ ਜਿਹੜਾ ਹੈਗਾ ਬਲੌਗ ਕੱਲ੍ਹ ਨੂੰ ਕੰਟੀਨਿਊ ਕਰਾਂਗੇ ਤੁਹਾਡੇ। ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਹੁਣ ਮੈਂ ਚੱਲੀ ਹਾਂ ਬੁਟੀਕ ਤੇ, ਸਵੇਰ ਦਾ ਟਾਈਮ ਹੈ, ਮੈਂ ਟਾਈਮ ਹੀ ਦੇਖਣ ਆਈ ਸੀ, 8:30 ਹੋ ਗਏ। ਇੱਧਰ ਟਾਈਮ ਪੀਸ ਲੱਗਿਆ ਹੋਇਆ ਤੇ ਕੰਮ ਆਪਣੇ ਸਾਰੇ ਨਿਬੜ ਗਏ। ਉਧਰ ਜਿਹੜਾ ਹੈਗਾ ਬਾੜੀ ਦੇ ਵਿੱਚ ਜਿਹੜੀ ਦੇਖਦੇ ਆ ਬਾੜੀ ਸਵੇਰੇ ਸਵੇਰੇ, ਨਵਾਂ ਤਾਜ਼ਾ ਕੰਮ। ਸਾਡਾ ਐਤਕੀ ਪਾਲਕ ਨਹੀਂ ਹੋਇਆ ਹੈਗਾ ਤੇ ਮੈਂ ਤਾਂ ਦੇਖਿਆ ਵੀ ਨਹੀਂ ਵੀ ਹੋਇਆ ਕਿ ਨਾ। ਹੁਣ ਬੁਟੀਕ ਤੇ ਜਾਣ ਕਰਕੇ ਬਾੜੀ ਕਨੀ ਧਿਆਨ ਹੀ ਨਹੀਂ ਜਾਂਦਾ। ਤੇ ਪਰਸੋਂ ਕੋਈ ਲੈਣ ਆ ਗਿਆ, ਕਹਿੰਦੇ ਵੀ ਪਾਲਕ ਲੈਣਾ, ਮੈਂ ਕਿਹਾ ਆਜੋ ਦੇ ਦਿੰਦੇ ਆ। ਤੇ ਮੈਂ ਆਈ ਸੀਗੀ ਬੁਟੀਕ ਤੋਂ, ਜਦੋਂ ਮੈਂ ਦੇਖਿਆ ਉੱਥੇ ਪਾਲਕ ਹੈ ਨਹੀਂ ਸੀਗਾ, ਥੋੜ੍ਹਾ ਜਿਹਾ ਹੀ ਸੀਗਾ। ਕਹਿੰਦੇ ਐਤਕੀ ਪਾਲਕ ਹੋਇਆ ਹੀ ਨਹੀਂ ਹੈਗਾ। ਬਾਕੀ ਆਹ ਦੇਖੋ ਧਨੀਆ ਕਿੰਨਾ ਵਧੀਆ ਹੋਇਆ ਹੋਇਆ। ਇੱਧਰ ਵੀ ਲਾਇਆ, ਇੱਕ ਆਪਣੇ ਗੇਂਦੇ ਦਾ ਬੂਟਾ ਲੱਗਿਆ ਹੋਇਆ। ਉੱਧਰ ਸਾਰੀ ਜਿਹੜੀ ਹੈਗੀ ਗੰਢਿਆਂ ਦੀ ਫੱਕ ਲਾਈ ਹੋਈ ਹੈ, ਪਨੀਰੀ, ਪਨੀਰੀ ਕਹਿ ਦਈਏ ਆਪਾਂ। ਪਿਆਜ਼ ਲਾਵਾਂਗੇ ਜਦੋਂ ਆ ਲੋਹੜੀ 'ਚ ਵਕਤ ਲੱਗਦੇ ਹੁੰਦੇ ਆ। ਬਾਕੀ ਇੱਧਰ ਗੋਭੀ ਬਹੁਤ ਵਧੀਆ ਹੋਈ ਹੋਈ ਹੈ, ਗਾਜਰਾਂ, ਪਿਆਜ਼, ਸਿਆਲੂ ਪਿਆਜ਼। ਸਿਆਲੂ ਪਿਆਜ਼ ਤਾਂ ਵਧੀਆ ਹੋਏ ਨੇ ਹਨਾ?
ਪੂਰੇ ਵਧੀਆ।
ਜੇ ਨੀਚੇ ਹੋਣਗੇ, ਪਰ ਉਹ ਅੱਗੇ ਤਾਂ ਪਿਛਲੀ ਵਾਰੀ ਭੂੰਕਾਂ ਵੀ ਨਹੀਂ ਤੀ ਵੱਡੀਆਂ ਹੋਈਆਂ।
ਲੋਹੜੀ ਵੇਲੇ ਤੱਕ ਤਾਂ ਬਹੁਤ ਮੋਟੇ ਹੋ ਜਾਣਗੇ।
ਇਹ ਹੁਣ ਆਪਾਂ ਪੱਟ ਪੱਟ ਕੇ ਤੜਕਾ ਲਾ ਸਕਦੇ ਹਾਂ। ਪਿਆਜ਼ ਬਹੁਤ ਮਹਿੰਗੇ ਹੋਏ ਹੋਏ ਨੇਗੇ ਆਪਣੇ ਤਾਂ ਹਜੇ। ਉਹ ਜਿਹੜੇ ਪਿਛਲੇ ਪਿਆਜ਼ ਪਏ ਨੇ, ਉਹ ਵੀ ਬਹੁਤ ਵਧੀਆ ਪਏ ਨੇ। ਇਸ ਵਾਰੀ ਅਸੀਂ ਭੂੰਕਾਂ ਨਹੀਂ ਵੱਢੀਆਂ, ਜਿਵੇਂ ਆਪਾਂ ਭੂੰਕਾਂ ਵੱਢ ਦਿੰਦੇ ਹਾਂ। ਇਸ ਵਾਰੀ ਸਾਨੂੰ ਕਿਸੇ ਨੇ ਦੱਸਿਆ ਸੀਗਾ, ਕਹਿੰਦੇ ਭੂੰਕਾਂ ਨਾ ਵੱਢਿਓ, ਕੋਈ ਪਿਆਜ਼ ਹਰਾ ਨਹੀਂ ਹੋਇਆ ਹੈਗਾ। ਨਹੀਂ ਇਹ ਦੀਵਾਲੀ ਜੀ ਵੇਲੇ ਪਿਆਜ਼ ਭੂੰਕਾਂ ਕੱਢਣ ਲੱਗ ਜਾਂਦੇ ਆ, ਜਿਹੜੇ ਆਪਣੇ ਹਾੜੂ ਪਿਆਜ਼ ਹੁੰਦੇ ਆ। ਨਹੀਂ ਜਿਹੜਾ ਇਹ ਪਿਆਜ਼ ਹੁੰਦੇ ਆ ਹਾੜੂ ਹਨਾ, ਇਹ ਭੂੰਕਾਂ ਜਿਹੀਆਂ ਕੱਢਣ ਲੱਗ ਜਾਂਦੇ ਨੇ ਦੀਵਾਲੀ ਜੀ ਵਕਤ, ਦੁਸਹਿਰੇ ਜਿਹੇ ਤੋਂ ਬਾਅਦ। ਤੇ ਸਾਡਾ ਕੋਈ ਵੀ ਪਿਆਜ਼ ਹਰਾ ਨਹੀਂ ਹੋਇਆ। ਕੀ ਹੈ ਕਿਸੇ ਇੱਕ ਅੱਧੇ ਪਿਆਜ਼ ਨੇ ਭੂੰਕ ਕੱਢੀ ਹੋਵੇ, ਕੋਈ ਵੀ ਪਿਆਜ਼ ਨੇ ਭੂੰਕ ਨਹੀਂ ਕੱਢੀ ਹੈਗੀ। ਬਹੁਤ ਵਧੀਆ ਪਏ ਨੇ, ਉਵੇਂ ਦੇ ਹੀ ਪਏ ਨੇ ਸਾਰੇ। ਇਸ ਵਾਰੀ ਅਸੀਂ ਉਹਨਾਂ ਦੀਆਂ ਜਿਹੜੀਆਂ ਉੱਪਰਲੀਆਂ ਭੂੰਕਾਂ ਸੀਗੀਆਂ, ਉਹ ਕੱਟੀਆਂ ਨਹੀਂ ਸੀਗੀਆਂ ਤੇ ਪਹਿਲੀ ਵਾਰ ਬਹੁਤ ਵਧੀਆ ਰਹੇ। ਹੁਣ ਇਹ ਜਿਹੜੇ ਸਿਆਲੂ ਪਿਆਜ਼ ਨੇ, ਇਹਨਾਂ ਦੀ ਭੂੰਕਾਂ ਤਾਂ ਅਸੀਂ ਵੱਢਦੇ ਹੀ ਨਹੀਂ ਹੁੰਦੇ, ਤਾਂ ਇੱਦਾਂ ਹੀ ਰੱਖ ਲੈਂਦੇ ਹਾਂ, ਕਿਉਂਕਿ ਇਹ ਤਾਂ 2-3 ਮਹੀਨੇ ਹੀ ਚੱਲਦੇ ਹੁੰਦੇ ਆ, ਜ਼ਿਆਦਾ ਲੰਬਾ ਟਾਈਮ ਨਹੀਂ ਚੱਲਦੇ ਹੈਗੇ। ਤੇ ਬਾਕੀ ਤਾਂ ਇਹਨਾਂ ਦੇ ਹੁਣ ਅਸੀਂ ਪੱਟ ਪੱਟ ਤੜਕਾ ਲਾ ਲਿਆ ਕਰਾਂਗੇ, ਜਿਵੇਂ ਸਾਗ ਵਗੈਰਾ ਨੂੰ ਤੜਕਾ ਲਾਉਣਾ ਹੈ ਨਾ। ਤੇ ਹੁਣ ਮੈਂ ਚੱਲੀ ਹਾਂ ਜੀ, ਬਸ ਟਾਈਮ ਹੋਣ ਵਾਲਾ ਹੀ ਹੈ, 10 ਕੁ ਮਿੰਟ ਰਹਿੰਦੇ। ਤੇ ਅੱਜ ਧੁੱਪ ਵਧੀਆ ਨਿਕਲੀ ਹੋਈ ਤੀ ਤੇ ਮੈਂ ਸਾਰੇ ਬਾੜੀ ਵਗੈਰਾ ਤੇ ਗੇੜਾ ਲਾਇਆ ਸਾਰੇ। ਨਹੀਂ ਐਂ ਹੁੰਦਾ ਜਲਦੀ ਜਲਦੀ 'ਚ ਵੀ ਚੱਲ ਹੈ ਨਾ, ਲੇਟ ਨਾ ਹੋ ਜਾਈਏ, ਲੇਟ ਨਾ ਹੋ ਜਾਈਏ, ਬੱਸ ਨਾ ਲੰਘ ਜੇ। ਹੁਣ ਮੈਂ ਬੱਸ 'ਤੇ ਹੀ ਜਾਂਦੀ ਹੁੰਦੀ ਹਾਂ, ਠੰਡ ਕਰਕੇ ਬੱਸ 'ਤੇ ਵਗ ਜਾਂਦੇ ਹੁੰਦੇ ਹਾਂ। ਤੇ ਚਲੋ ਆਪਣੇ ਗੇਟ 'ਤੇ ਹੀ ਬੱਸ ਜਿਹੜਾ ਹੈਗਾ ਉਤਾਰ ਦਿੰਦੀ ਆ ਉੱਥੇ ਬੁਟੀਕ ਦੇ ਮੂਹਰੇ ਹੀ। ਉਹਦੇ ਵਿੱਚ ਜਾਣਾ ਸੌਖਾ ਲੱਗਦਾ, ਸਕੂਟਰੀ 'ਤੇ ਠੰਡ ਲੱਗਦੀ ਹੈ, ਧੁੰਦ ਜਿਹੀ ਪੈਣ ਲੱਗ ਗਈ ਹੁਣ। ਬਾਕੀ ਇੱਕ ਰੋਡ ਸਾਡੇ ਵਾਲਾ ਬਹੁਤ ਜ਼ਿਆਦਾ ਖਰਾਬ ਹੈ, ਵੱਟੇ ਪਾਏ ਪਏ ਆ, ਉੱਥੋਂ ਮੁਸ਼ਕਲ ਵੀ ਬਹੁਤ ਹੈ ਜਾਣਾ। ਕਦੇ ਕਦੇ ਵਗ ਵੀ ਜਾਂਦੇ, ਫਿਰ ਸਾਨੂੰ ਉੱਪਰ ਦੀ ਘੁੰਮ ਕੇ ਜਾਣਾ ਪੈਂਦਾ, ਰਣੀਕਿਆਂ ਵਿੱਚ ਦੀ ਜਾਂ ਫਿਰ ਇੱਧਰ ਘਨੌਰੀ ਵਿੱਚ ਦੀ, ਉੱਧਰ ਦੀ ਟਾਈਮ ਜ਼ਿਆਦਾ ਲੱਗ ਜਾਂਦਾ।
ਅੱਜ ਧੁੱਪ ਜੀ ਅੱਜ ਊਈਂ ਵਧੀਆ ਜਿਹਾ ਲੱਗੀ ਜਾਂਦਾ। ਕੱਲ੍ਹ ਇੰਨੀ ਧੁੰਦ ਸੀਗੀ, ਕੁਛ ਨਹੀਂ ਸੀਗਾ ਦਿਖਦਾ। ਅੱਜ ਵਧੀਆ ਧੁੱਪ ਨਿਕਲ ਆਈ। ਇੱਕ ਕੱਲ੍ਹ ਮੇਰੇ ਕੋਲ ਮੇਕਅਪ ਸੀਗੇ, ਸਵੇਰੇ ਮੇਕਅਪ ਕਰਨ ਗਈ ਇੰਨੀ ਧੁੰਦ ਦੇ ਵਿੱਚ। ਸਾਡੇ ਨਾਲ ਹੀ ਪਿੰਡ ਹੈ, ਜਾਣ ਪਹਿਚਾਣ ਵਾਲੇ ਸੀਗੇ ਸਲੇਮਪੁਰ, ਤੇ ਉੱਥੇ ਮੇਕਅਪ ਕਰਨ ਚਲੇ ਗਏ ਹਨਾ। ਬਹੁਤ ਜ਼ਿਆਦਾ ਠੰਡ ਸੀਗੀ। ਪਰਸੋਂ ਰਾਤ ਦੇ ਵੀ ਉਹਨਾਂ ਦੇ ਮੇਕਅਪ ਸੀਗੇ ਜਾਗੋ ਦੇ।
ਨਹੀਂ, ਆਪਾਂ ਪਾਲਕ ਤਾਂ ਆ 8ਵੇਂ 10ਵੇਂ ਦਿਨ ਹੀ ਬੀਜਦੇ ਆ। ਇੰਨਾ ਕੰਮ ਮੱਥਾ ਹੀ ਨਹੀਂ ਬਥੇਰਾ। ਆਹ ਦੇਖ, ਐਂ ਪਾ ਦੇ ਖੁੱਡ। ਹਾਂ। ਐਂ ਪਾ ਦੇ। ਆਹ ਉਹ ਤਾਂ ਬੂਝਾ ਮਾਰ ਦਿੰਦਾ ਬਹੁਤ ਵੱਡਾ।
ਬੇੜਾ ਮਾਰ ਕੇ ਪਾਲਕ ਹੀ ਪਾਲਕ।
ਆਹ ਸ਼ਲਗਮ ਪੱਟ ਕੇ ਆਹ ਥਾਂ ਖੁੱਲ ਜੂ, ਆਹ ਖੁੱਲ ਜੂ।
ਆਹ ਦੇ ਜਿਹੜੀ ਪਨੀਰੀ ਹੋਈ ਹੈ ਮਿਰਚਾਂ ਦੀ, ਇਹ ਦੇਖੀ ਤੂੰ ਕਿੰਨੀ ਵਧੀਆ ਹੋਊ, ਗੇਤੀਆਂ ਮਿਰਚਾਂ ਹੋ ਜਾਣਗੀਆਂ।
ਆਹ ਕਹਿਣਾ ਮੈਂ ਤੈਨੂੰ, ਆਹ ਸਾਰਾ ਥਾਂ ਖੁੱਲ ਜਾਣਾ ਜਿਉਂ ਜਿਉਂ ਫੁੱਲ ਪੱਟੀ ਜਾਵਾਂਗੇ।
ਗੋਭੀ ਦੇ ਫੁੱਲ ਦਿਖਾਇਓ।
ਉਧਰ ਇੱਧਰ ਲਾਓ ਜੀ ਫੁੱਲ ਦੇਖੋ।
ਆਹ ਦੇਖੋ ਕਿੱਡਾ ਫੁੱਲ ਲੈ। ਉਹ ਗਾਹਾਂ ਵੀ ਸਾਰੇ ਫੁੱਲ ਲੱਗੇ ਪਏ ਨੇ।
ਇਹ ਹੁਣ ਇਕੱਠਾ ਹੋਊ ਸੌਂਕਾ, ਅੱਗੜ ਪਿਛੜ ਜਾ।
ਨਾ ਨਾ, ਕੋਈ ਨਹੀਂ। ਆਹ ਦੇਖ, ਆਹ ਵੱਡਾ ਹੈਗਾ, ਆਹ ਛੋਟਾ।
ਆ ਜਾ ਬਹੁਤ ਵਧੀਆ।
ਇੱਕ ਹੋਰ ਆ ਇੱਥੇ ਜੀ।
ਗਾਜਰਾਂ ਤੇ ਬਾਹਲੀ ਜਵਾਨੀ ਚੜ੍ਹੀ ਵੀ ਆ।
ਆਹ ਸਲਗਮ। ਹਾਂ, ਗਾਜਰਾਂ ਮੱਲ ਗਈਆਂ ਪੂਰੀਆਂ। ਅਨਾਰ ਵੀ ਲੱਗੇ ਪਏ ਨੇ। ਆਹ ਦੇਖ ਬਾਪੂ ਜੀ, ਆਹ ਦੇ ਅਮਰੂਦ, ਤੁਸੀਂ ਕਹਿੰਦੇ ਛੋਟੇ, ਆਹ ਤੇ ਦੇਖ ਕਿੱਡੇ ਕਿੱਡੇ। ਦੇਖੋ ਜੀ, ਅਮਰੂਦ ਕਿੱਡੇ ਕਿੱਡੇ ਨੇ, ਹਜੇ ਕੱਚੇ ਨੇਗੇ। ਬਹੁਤ ਮਿੱਠਾ ਅਮਰੂਦ ਹੈਗਾ। ਗਰਮੀ ਦੇ ਵਿੱਚ ਵੀ ਇਹਨੇ ਪਹਿਲੀ ਵਾਰ ਫਲ ਚੱਕਿਆ ਤੀ, ਬਾਰਾਮਾਸੀ ਹੈ, ਹੁਣ ਦੂਜਾ ਫਲ ਹੈਗਾ। ਹਜੇ ਲੱਗੀ ਵੀ ਜਾ ਰਹੇ ਨੇ। ਆਹ ਦੇਖੋ, ਵਿੱਚ ਪੱਕੇ ਪਏ ਨੇ। ਇਹ ਆਹ ਦੇਖੋ, ਆਹ ਲੱਗ ਗਿਆ ਰੋਜ਼। ਆਹ ਦੇਖੋ, ਫੁੱਲ ਖਿੜਦੇ ਨੇ, ਲੱਗਦੇ ਆ। ਪਾਲਕ ਸਾਡਾ ਐਤਕੀ ਕਾਮਯਾਬ ਜਿਹਾ ਨਹੀਂ ਹੋਇਆ। ਹੁਣ ਇੱਥੇ ਥੋੜ੍ਹਾ ਜਿਹਾ ਆਹ ਮਿਰਚਾਂ ਵਾਲੀ ਜਗ੍ਹਾ ਪੱਟ ਕੇ ਦੁਬਾਰੇ ਲਾਉਣੇ ਆ।
ਆਹ ਜੀਰੇ ਵਾਲਾ ਨਹੀਂ ਕੁਛ ਸਮਝ ਲੱਗ ਰਹੀ।
ਆਹ ਕੀ ਹੈਗਾ?
ਗੰਢੇ ਦੀ ਪਨੀਰੀ।
ਗੰਢਿਆਂ ਦੀ ਪਨੀਰੀ। ਆਹ ਜੀਰਾ ਬੀਜਿਆ ਤੀ?
ਜੀਰਾ ਬੀਜਿਆ ਜੇ ਪਾਸ ਹੋ ਕੰਮ।
ਮੈਨੂੰ ਲੱਗਦਾ ਇਹ ਰੁੱਤ ਤੋਂ ਪਹਿਲਾਂ ਬੋਲਣ ਵੇਦਾ। ਇਹ ਉਹ ਹੈ ਜੀ, ਮੈਨੂੰ ਲੱਗ ਗਿਆ ਪਤਾ। ਆਪਾਂ ਨੇ ਪਸੇਤਾ ਲਾਇਆ ਤੀ, ਫਲ ਵੀ ਆ ਗਿਆ ਤੀ, ਐਤਕੀ ਤਾਂ ਗੇਤਾ ਲਾਤਾ। ਆ ਗਿਆ ਤੀ ਫਲ ਉਧਰ, ਅਸੀਂ ਲਾ ਕੇ ਦੇਖਿਆ ਤੀ।